ਪੱਧਰ ਤੇ ਵਿਰੋਧ ਕਰ ਰਹੇ ਆ, ਉਹਦੇ ਨਾਲ ਤੂੰ ਅਕਾਲੀਆਂ ਦੇ ਨਾਲ ਸਾਨੂੰ ਜੋੜ ਕੇ ਇਹ ਬਿਆਨਬਾਜ਼ੀ ਜਿਹੜੀ ਕੀਤੀ ਆ, ਇਹ ਤੇਰੀ ਬਿਆਨਬਾਜ਼ੀ ਜਿਹੜੀ ਆ ਬੇਹੂਦੀ ਆ, ਤਰਕਹੀਣ ਆ, ਕੋਈ ਤਰਕ ਨਹੀਂ ਹੈਗਾ। ਕਿਉਂਕਿ ਇਸ ਵੇਲੇ ਜਿਹੜੀਆਂ ਦਿੱਲੀ ਦੀਆਂ ਧਾੜਾਂ ਇੱਥੇ ਪੰਜਾਬ ਦੇ ਵਿੱਚ ਬੈਠੀਆਂ, ਹਰ ਮੰਤਰੀ ਦੇ ਨਾਲ ਇੱਕ ਦਿੱਲੀ ਦਾ ਬੰਦਾ ਲੱਗਾ ਪਿਆ ਵਾ। ਇਹਦੇ ਨਾਲ ਹੀ ਪੰਜਾਬ ਦਾ ਉਦਯੋਗ ਦਾ ਚੇਅਰਮੈਨ ਤੇ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਜਿਹੜਾ, ਉਹ ਵੀ ਜਿਹੜਾ ਤੂੰ ਦਿੱਲੀ ਤੋਂ ਲਾਇਆ। ਕੀ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਦੀ ਜਾਂ ਪੰਜਾਬੀਆਂ ਦੀ ਘਾਟ ਆ? ਇਸ ਵੇਲੇ ਦੋਹੀਂ ਦੋਹੀਂ ਹੱਥੀਂ ਤੂੰ ਪੰਜਾਬ ਨੂੰ ਲੁਟਾ ਰਿਹਾ। ਪੰਜਾਬ ਦੇ ਵਿੱਚ ਜਿਹੜੀਆਂ ਦਿੱਲੀ ਦੀਆਂ ਧਾੜਾਂ ਆ ਕੇ ਪੰਜਾਬ 'ਚ ਬੈਠੀਆਂ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ, ਉਹਨਾਂ ਦੇ ਦਫ਼ਤਰ, ਉਹਨਾਂ ਦੀਆਂ ਰਿਹਾਇਸ਼ਾਂ, ਉਹ ਸਾਰੇ ਦਾ ਸਾਰਾ ਖਰਚਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਤੇ ਪੈ ਰਿਹਾ। ਇਸ ਕਰਕੇ ਜਦੋਂ ਚਾਰ ਚੁਫੇਰੋਂ ਘਿਰ ਰਿਹਾ ਹੁਣ, ਤੇ ਉਸ ਘੇਰੇ ਦੇ ਵਿੱਚ, ਬੁਖਲਾਹਟ ਦੇ ਵਿੱਚ ਆ ਕੇ ਬਿਆਨ ਦੇ ਰਿਹਾ। ਅਸੀਂ ਕਹਿਣਾ ਚਾਹੁੰਦੇ ਮੁੱਖ ਮੰਤਰੀ ਨੂੰ, ਕਿਉਂਕਿ ਬਗੈਰ ਪੈਸੇ ਦਿੱਤਿਆਂ ਗੁਰਦਾਸਪੁਰ ਦੇ ਵਿੱਚ ਵੀ, ਤਰਨ ਤਾਰਨ, ਅੰਮ੍ਰਿਤਸਰ ਦੇ ਵਿੱਚ, ਹੋਰ ਥਾਵਾਂ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਵਾ ਰਹੇ ਤੇ ਧਾੜਾਂ ਦੀਆਂ ਧਾੜਾਂ ਹਰ ਰੋਜ਼ ਜਿਹੜੀਆਂ ਪੁਲਿਸ ਦੀਆਂ ਖੇਤਾਂ ਦੇ ਵਿੱਚ ਘੁੰਮਦੀਆਂ ਮੀਡੀਆ ਨੂੰ, ਲੋਕਾਂ ਨੂੰ ਨਜ਼ਰ ਆ ਰਹੀਆਂ। ਤੇ ਜਦੋਂ ਬਿਲਕੁਲ ਵਿਧਾਨਕ ਢਾਂਚਾ ਤੇਰਾ ਫੇਲ ਆ, ਇਸ ਵੇਲੇ ਪੁਲਿਸ ਦਾ ਜ਼ਬਰ ਆ ਤੇ ਪੁਲਿਸ ਰਾਜ ਜਿਹੜਾ ਉਹ ਕੰਮ ਕਰ ਰਿਹਾ, ਤੇ ਜ਼ਬਰ ਦੇ ਨਾਲ ਜਿਹੜਾ ਤੂੰ ਕਿਸਾਨਾਂ ਦੀ ਜਿਹੜੀ ਆਵਾਜ਼, ਮਜ਼ਦੂਰਾਂ ਦੀ, ਆਮ ਲੋਕਾਂ ਦੀ ਜਿਹੜੀ ਮੁਲਾਜ਼ਮਾਂ ਦੀ, ਉਹ ਦਬਾ ਰਿਹਾ। ਇਹ ਬਹੁਤਾ ਚਿਰ ਨਹੀਂ ਚੱਲੂਗਾ। ਇਸ ਲੜਾਈ ਨੂੰ ਭਗਵੰਤ ਮਾਨ ਅੱਗੇ ਖੜਾਂਗੇ। ਆ ਹੁਣ ਵੇਖੋ, ਹੋਰ ਦੋ ਚਾਰ ਮਹੀਨੇ ਆ, ਆ ਤੇਰੇ ਬਿਆਨ ਵੇਖੀਂ ਕਿੱਦਾਂ ਪਿੱਛੇ ਨੂੰ ਜਾਂਦੇ ਆ। ਜਿਹੜੇ ਵੱਟਿਆਂ ਦੀ ਤੂੰ ਗੱਲ ਕਰਦਾ ਨਾ ਵੀ ਡਲੇ ਤੇ ਡਲੇ ਹੀ ਹੋਤੇ ਹੈ, ਇਹ ਡਲਿਆਂ ਦੀ ਪਛਾਣ ਉਹਨਾਂ ਲੋਕਾਂ ਨੇ ਛੇ ਮਹੀਨਿਆਂ ਦੇ ਬਾਅਦ ਕਰ ਲੈਣੀ ਆ। ਇਸ ਕਰਕੇ ਤੈਨੂੰ ਚਾਹੁੰਦਾ ਕਹਿਣਾ ਚਾਹੁੰਦਾ ਵੀ ਆਪਣੇ ਸਹੀ ਟਰੈਕ ਤੇ ਆ। ਇਹ ਬੇਹੂਦੀਆਂ ਬਿਆਨਬਾਜ਼ੀਆਂ ਜਿਹੜੀਆਂ ਕਰਨ ਦਾ ਕੋਈ ਅਸਰ ਨਹੀਂ। ਪੰਜਾਬ ਦੀ ਲੀਡਰਸ਼ਿਪ, ਕਿਸਾਨ ਲੀਡਰਸ਼ਿਪ ਹਰ ਹਾਲਤ ਦੇ ਵਿੱਚ ਲੜੂਗੀ। ਗਰੀਬ ਕਿਸਾਨਾਂ ਦੇ ਮੁੱਦਿਆਂ ਦੇ ਮਸਲਿਆਂ ਨੂੰ ਲੈ ਕੇ ਉਹ ਲੜੂਗੀ ਤੇ ਮੈਦਾਨ ਦੇ ਵਿੱਚ ਡਟ ਕੇ ਖਲੋਤੇ ਆ, ਇੱਕ ਇੰਚ ਪਿੱਛੇ ਨਹੀਂ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।